ਕਰੀਬ 15 ਦਿਨ ਪਹਿਲਾਂ ਇੱਕ ਤੇਜ਼ ਰਫ਼ਤਾਰ ਕਰੇਟਾ ਚਾਲਕ ਵੱਲੋਂ ਪਿੰਡ ਰਾਮਪੁਰ ਨੇੜੇ ਦੋ ਔਰਤਾਂ ਅਤੇ ਇੱਕ ਛੋਟੀ ਬੱਚੀ ਨੂੰ ਆਪਣੀ ਲਪੇਟ ਵਿੱਚ ਲਿਆ ਸੀ, ਜਿਸ ਕਾਰਨ ਉਹਨਾਂ ਦੀ ਮੌਤ ਹੋ ਗਈ ਸੀ ਤੇ ਇਹਨਾਂ ਵਿੱਚੋਂ ਇੱਕ ਔਰਤ ਗਰਭਵਤੀ ਸੀ ਅਤੇ ਦਾਦੀ ਪੋਤੀ ਦੀ ਵੀ ਜਿਹੜੀ ਹੈ ਦੱਸੀ ਜਾ ਰਹੀ ਹੈ ਕਿ ਮੌਤ ਹੋ ਗਈ ਸੀ। ਤੇ ਬਹਿਰਾਮਪੁਰ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਕਰੇਟਾ ਗੱਡੀ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਚਾਲਕ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਸੀ, ਪਰ 15 ਦਿਨ ਬੀਤ ਜਾਣ ਦੇ ਪਿੱਛੋਂ ਵੀ ਕਰੇਟਾ ਚਾਲਕ ਪੁਲਿਸ ਦੀ ਗ੍ਰਿਫਤ ਤੋਂ ਬਾਹਰ, ਜਿਸ ਦੇ ਰੋਸ ਵਜੋਂ ਸਮੂਹ ਪਰਿਵਾਰਕ ਮੈਂਬਰਾਂ ਅਤੇ ਇਲਾਕਾ ਵਾਸੀਆਂ ਨੇ ਇਕੱਠੇ ਹੋ ਕੇ ਬਹਿਰਾਮਪੁਰ ਥਾਣੇ ਦੇ ਸਾਹਮਣੇ ਮੇਨ ਚੌਂਕ ਵਿੱਚ ਧਰਨਾ ਲਗਾ ਦਿੱਤਾ ਹੈ। ਤੇ ਇਸ ਮੌਕੇ ਤੇ ਮ੍ਰਿਤਕ ਔਰਤਾਂ ਦੇ ਪਰਿਵਾਰਕ ਮੈਂਬਰਾਂ ਅਤੇ ਇਲਾਕਾ ਨਿਵਾਸੀਆਂ ਨੇ ਦੱਸਿਆ ਕਿ ਕਰੇਟਾ ਚਾਲਕ ਵੱਲੋਂ 30 ਅਕਤੂਬਰ ਨੂੰ ਇੱਕ ਗਰਭਵਤੀ ਔਰਤ ਸਮੇਤ ਇੱਕ ਬਜ਼ੁਰਗ ਮਹਿਲਾ ਤੇ ਉਸ ਦੀ ਪੋਤੀ ਛੋਟੀ ਬੱਚੀ ਨੂੰ ਆਪਣੀ ਲਪੇਟ ਵਿੱਚ ਲੈ ਲਿਆ ਗਿਆ ਸੀ, ਜਿਸ ਕਾਰਨ ਉਹਨਾਂ ਦੀ ਮੌਤ ਹੋ ਗਈ ਸੀ। ਪਰ ਪੁਲਿਸ ਵੱਲੋਂ ਮਾਮਲਾ ਤਾਂ ਦਰਜ ਕਰ ਲਿਆ ਗਿਆ ਹੈ, ਪਰ 15 ਦਿਨ ਬੀਤ ਜਾਣ ਦੇ ਪਿੱਛੋਂ ਵੀ ਅਜੇ ਤੱਕ ਕਰੇਟਾ ਚਾਲਕ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ। ਤੇ ਸਮੂਹ ਪਰਿਵਾਰਕ ਮੈਂਬਰਾਂ ਨੇ ਮੰਗ ਕੀਤੀ ਹੈ ਕਿ ਜਲਦ ਹੀ ਇਸ ਕਰੇਟਾ ਚਾਲਕ ਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਇਸ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ।
ਮੇਰਾ ਨਾਮ ਲਖਵਿੰਦਰ ਸੈਣੀ ਹੈ ਜੀ। ਇੱਕ ਐਕਸੀਡੈਂਟ ਹੋਇਆ ਜੀ ਰਾਮਪੁਰ, ਜਿਸ ਵਿੱਚ ਮੇਰੀ ਬੇਟੀ ਤੇ ਮੇਰੀ ਮੰਮਾ ਔਰ ਇੱਕ ਲੇਡੀ ਸੀਗੀ ਜੋ 3 ਮਹੀਨੇ ਦੀ ਪ੍ਰੈਗਨੈਂਟ ਸੀਗੀ, ਜਿਹੜੇ ਇੱਕ ਕਾਰ ਚਾਲਕ, ਕਰੇਟਾ ਕਾਰ PB 35Y 9000 number ਹੈ ਜੀ, ਜਿਹੜੇ ਤਿੰਨ ਚਾਰ ਜਣਾ ਜਿਹੜੀ ਤੇਜ਼ ਰਫ਼ਤਾਰ ਨਾਲ ਕਾਰ ਆ ਰਹੀ ਸੀ ਦੀਨਾਨਗਰ ਵਾਲੀ ਸਾਈਡ ਤੋਂ ਹੀ, ਸਾਰੇ ਉੱਥੇ ਬੈਠੇ ਹੋਏ ਸੀ ਰੋਡ ਦੀ ਸਾਈਡ ਤੇ। ਇੱਕ ਕਾਰ ਬਹੁਤ ਹੀ ਫਾਸਟ 130-40 ਸਪੀਡ ਤੇ ਆਈ ਹੈ, ਉਹਨਾਂ ਨੂੰ ਮੌਕੇ ਤੇ ਹੀ ਕੁਚਲ ਕੇ 30-40 ਫੁੱਟ ਘਸੀੜਦੇ ਹੋਏ ਲੈ ਗਏ ਨੇ। ਇੱਕ ਦੁਕਾਨਾਂ ਦੇ ਉੱਪਰ ਜਾ ਕੇ ਉਹ ਕਾਰ ਹੈ ਜਿਹੜੀ ਦੁਕਾਨ ਦੇ ਨਾਲ ਟੱਚ ਕਰਕੇ ਰੁਕੀ ਹੈ। ਜੇ ਉੱਥੇ ਦੁਕਾਨਾਂ ਨਹੀਂ ਹੁੰਦੀਆਂ, ਸ਼ਾਇਦ ਹੋਰ ਵੀ ਕਿਸੇ ਦੀ ਜਾਨ ਜਾ ਸਕਦੀ ਹੈ। 15 ਦਿਨ ਹੋ ਗਿਆ, ਪੁਲਿਸ ਪ੍ਰਸ਼ਾਸਨ ਕੁਛ ਨਹੀਂ ਕਰ ਰਿਹਾ ਹੈਗਾ। ਰੋਜ਼ ਹੀ ਅਪਡੇਟ ਪੁੱਛੀ ਦੀ ਆ, ਬਸ ਅੱਜ ਕਰ ਦੇਣਾ, ਕੱਲ ਕਰ ਦੇਣਾ, ਅੱਜ ਕਰ ਦੇਣਾ, ਕੱਲ ਕਰ ਦੇਣਾ। ਜਦ ਕਿ ਉਹਨਾਂ ਕੱਲ ਆਪਣੀ ਬੇਲ ਵੀ ਲਗਾਈ ਜੋ ਕਿ ਕੋਰਟ ਤੋਂ ਰਿਜੈਕਟ ਹੋ ਗਈ ਆ, ਫਿਰ ਵੀ ਪੁਲਿਸ ਪ੍ਰਸ਼ਾਸਨ ਜਿਹੜਾ ਆ ਉਹਨਾਂ ਨੂੰ ਨਹੀਂ ਫੜ ਰਿਹਾ ਜੀ। ਬਸ ਇਸ ਬਿਹਾਫ ਤੇ ਅਸੀਂ ਇਕੱਠੇ ਹੋਏ ਆ, ਉਹਨਾਂ ਨੂੰ ਫੜਿਆ ਜਾਵੇ। ਸਾਡੇ ਵੱਲੋਂ ਇਹੀ ਮੰਗ ਕੀਤੀ ਜਾ ਰਹੀ ਹੈ, ਉਹਨਾਂ ਨੂੰ ਜਲਦੀ ਤੋਂ ਜਲਦੀ ਅੱਜ ਦੇ ਦਿਨ ਹੀ ਫੜਿਆ ਜਾਏ। ਨਹੀਂ ਤਾਂ ਆਪਾਂ ਇੱਥੇ ਧਰਨਾ ਜਿਹੜਾ ਨਹੀਂ ਚੱਕਾਂਗੇ।
ਸਾਡਾ ਸਿਰਫ ਇੰਨਾ ਪੁਆਇੰਟ ਆਫ View
point ਹੈਗਾ ਜੀ ਕਿ ਐਜ਼ ਪਰ ਲਾਅ, ਕਨਸਟੀਟਿਊਸ਼ਨ ਦੇ ਹਿਸਾਬ ਨਾਲ ਜੋ ਬਣਦਾ ਆ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ। ਅੱਜ 15 ਦਿਨ ਹੋ ਚੁੱਕੇ ਆ ਜੀ, ਕਦੀ ਐਸਐਸਪੀ ਦੇ ਦਫ਼ਤਰ ਜਾਣਾ ਪੈ ਰਿਹਾ, ਕਦੀ ਆਈਪੀਐਸ ਦੇ ਦਫ਼ਤਰ ਜਾਣਾ ਪੈ ਰਿਹਾ, ਕਦੀ ਐਸਐਚਓ ਨੂੰ ਆ ਕੇ ਮਿਲਣਾ ਪੈ ਰਿਹਾ ਕਿ ਕੋਈ ਸੁਣਵਾਈ ਨਹੀਂ ਹੋ ਰਹੀ ਆ। ਈਵਨ ਐਸਐਚਓ ਨੂੰ ਜਦੋਂ ਆ ਕੇ ਪੁੱਛਿਆ ਕਿ ਸਰ ਕੋਈ ਕਾਰਵਾਈ, ਕਹਿੰਦੇ ਜੀ ਅਧਿਕਾਰੀ ਕਰ ਰਹੇ ਨੇ, ਤੇ ਐਸਐਚਓ ਇੱਥੇ ਲੋਕਲ ਬੰਦਾ ਕੀ ਕਰ ਰਿਹਾ ਆ? ਅਸੀਂ 10-15 ਦਿਨ ਹੋ ਗਏ ਨਾ ਸਾਨੂੰ ਇਹਦੇ ਪਿੱਛੇ ਫਿਰਦੇ ਹੋਏ ਕਿ ਕੋਈ ਤੇ ਕਾਰਵਾਈ ਹੋਏਗੀ, ਬਟ ਕੋਈ ਹਾਲੇ ਤੱਕ ਐਜ਼ ਪਰ ਲਾਅ ਕੋਈ ਕਾਰਵਾਈ ਨਹੀਂ ਹੋਈ। ਪੁਲਿਸ ਨੂੰ ਲੱਗਦਾ ਕਿ ਕੋਈ ਉੱਪਰੋਂ ਦਬਾਅ ਹੈਗਾ ਆ। ਅਸੀਂ ਉਹਨਾਂ ਨੂੰ ਉਹ ਵੀ ਪੁੱਛਿਆ ਕਿ ਸਾਨੂੰ ਉਹ ਵੀ ਦੱਸੀ ਜਾਏ, ਜੇ ਦਬਾਅ ਹੈਗਾ ਤੇ ਅਸੀਂ ਉਹਦੇ ਨਾਲ ਵੀ ਗੱਲ ਕਰ ਲਈਏ, ਬਟ ਐਜ਼ ਪਰ ਲਾਅ ਕੁਝ ਨਹੀਂ ਹੋ ਰਿਹਾ।
ਸਰ, ਮੇਰਾ ਨਾਮ ਅਭਿਨਵ ਸ਼ਰਮਾ ਹੈ। ਮੇਰੀ ਵਾਈਫ ਸੁਧਾ ਡੋਗਰਾ, ਜੋ ਕਿ ਸਕੂਲ ਜਾ ਰਹੀ ਸੀ, ਉਸਨੇ ਜਿਹੜਾ ਰਾਮਪੁਰ ਕ੍ਰਾਸ ਹੈ, ਮਤਲਬ ਚੌਂਕ ਤੋਂ ਕ੍ਰਾਸ ਕਰਨਾ ਸੀ, ਉਹ ਹਲੇ ਵੇਟ ਕਰ ਰਹੇ ਸੀ ਕਿ ਗੱਡੀ ਨਿਕਲ ਜਾਏ। ਗੱਡੀ ਇੰਨੀ ਸਪੀਡ ਨਾਲ ਆਈ, ਪਹਿਲੇ ਉਹਨਾਂ ਨੇ ਇੱਕ ਦਾਦੀ ਪੋਤੀ ਨੂੰ ਹਿੱਟ ਕੀਤਾ, ਫਿਰ ਮੇਰੀ ਵਾਈਫ ਨੂੰ ਹਿੱਟ ਕੀਤਾ ਤੇ ਤਿੰਨਾਂ ਦੀ ਡੈਥ ਕਰਨ ਤੋਂ ਬਾਅਦ ਬੰਦਾ ਮੌਕੇ ਤੋਂ ਫਰਾਰ ਹੋ ਗਿਆ। ਔਰ ਉਹਨੂੰ ਸੇਫ ਪੈਸੇਜ ਦੇਣ ਵਾਲਾ ਪੁਲਿਸ ਨੂੰ ਵੀ ਪਤਾ ਕੌਣ ਹੈ, ਪੁਲਿਸ ਖੁਦ ਦੱਸ ਰਹੀ ਹੈ। ਪਰ ਹਾਲੇ ਤੱਕ ਨਾ ਤੇ ਜਿਹਨੇ ਸੇਫ ਪੈਸੇਜ ਦਿੱਤਾ, ਜਿਹੜਾ ਉਹਨੂੰ ਬਚਾ ਕੇ ਲੈ ਕੇ ਗਿਆ, ਨਾ ਹੀ ਉਹਦੇ ਤੇ ਕਾਰਵਾਈ ਹੋਈ ਹੈ, ਔਰ ਜਿਹੜਾ ਮਾਰ ਕੇ ਗਿਆ, ਨਾ ਹੀ ਉਹਦੇ ਤੇ ਕਾਰਵਾਈ ਹੋਈ ਹੈ। ਪੁਲਿਸ ਦਾ ਬਿਲਕੁਲ ਹੀ ਢਿੱਲਾ ਰਵੱਈਆ ਹੈ। ਅਜੇ ਤੱਕ ਸਾਨੂੰ ਕੋਈ ਵੀ ਨਿਆਂ ਨਹੀਂ ਮਿਲਿਆ ਤੇ ਅਸੀਂ ਚਾਹੁੰਦੇ ਹਾਂ ਕਿ ਸਾਨੂੰ ਜਲਦ ਤੋਂ ਜਲਦ ਜਿਹੜਾ ਬਣਦਾ ਨਿਆਂ ਹੈ ਉਹ ਮਿਲੇ।